ਕੀ ਨਾਂ ਆਪਣਾ ਔਰ ਕੀ
ਮੇਰਾ ਨਾਮ ਗੁਰਮੀਤ ਬੀਬਾ ਜੀ। ਮੈਂ ਇਸਲਾਮਾਬਾਦ ਤੋਂ ਬਿਲੋਂਗ ਕਰਦਾ। ਔਰ ਇਹ ਸਾਡੇ ਆ ਤਿੰਨ ਚਾਰ ਘਰਾਂ ਦੀਆਂ ਛੱਤਾਂ ਡਿੱਗੀਆਂ ਨੇ, ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਕੁਦਰਤੀ ਮਾਰ ਹੈ ਜੀ। ਤੇ ਆਪਣੀ ਇਹ ਵਾ ਵੀ ਸਰਕਾਰ ਅੱਗੇ ਗੁਜ਼ਾਰਿਸ਼ ਹੈ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਮੁਆਵਜ਼ਾ ਦਿੱਤਾ ਜਾਵੇ।
ਬੰਟੀ ਜੀ। ਪਰਸੋਂ ਦੀ ਡਿੱਗੀ ਜੇ ਛੱਤ ਜੀ। ਤੇ ਦਿਹਾੜੀਦਾਰ ਬੰਦੇ ਆ ਜੀ। ਤੇ
ਕਿੱਦਾਂ ਗੁਜ਼ਾਰਾ ਚੱਲ ਰਿਹਾ ਹੁਣ ਫਿਰ?
ਇੱਕ ਕਮਰੇ 'ਚ ਸੌਂਦੇ ਜੀ।
ਜਿੱਦਾਂ ਦੀਵਾਰਾਂ ਵੀ ਡਿੱਗਣ ਵਾਲੀ ਆ ਤੇ ਪੂਰੇ ਦਾ ਪੂਰਾ ਮਕਾਨ ਡਿੱਗ ਸਕਦਾ ਹੈ, ਖਤਰਾ ਨਹੀਂ ਹੈ? ਖਤਰਾ ਨਹੀਂ ਮਹਿਸੂਸ ਹੁੰਦਾ? ਛੋਟੇ ਛੋਟੇ ਬੱਚੇ ਵੀ ਹੈ ਤੁਹਾਡੇ ਨਾਲ।
ਹਾਂਜੀ, ਇਹ ਤੇ ਹੈ। ਛੋਟੇ ਛੋਟੇ ਬੱਚੇ ਵੀ ਹੈਗੇ।
ਤੇ ਫਿਰ ਹੋਰ ਕੋਈ ਜੁਗਾੜ ਕਿਉਂ ਨਹੀਂ ਕੀਤਾ, ਕੋਸ਼ਿਸ਼ ਕਿਉਂ ਨਹੀਂ ਕੀਤੀ?
ਐਮਸੀ ਸਾਹਿਬ ਨੂੰ ਕਿਹਾ ਦਾ ਜੀ, ਕਿਹਾ ਦਾ ਐਮਸੀ ਸਾਹਿਬ ਨੂੰ। ਹੁਣ ਐਮਸੀ ਸਾਹਿਬ ਹੀ ਕਰਨਗੇ, ਹੁਣ ਕਾਗਜ਼ ਕੁਗਜ਼ ਬਣਾ ਕੇ ਦਿੱਤੇ ਇਹਨਾਂ ਨੇ, ਹੁਣ ਇਹੀ ਕਰਨਗੇ ਜੋ ਕਰਨਗੇ।
ਮਕਾਨ ਜਿੱਦਾਂ ਪੁਰਾਣਾ ਹੋ ਗਿਆ, ਆਪਣੇ ਤੌਰ ਤੇ ਕੋਸ਼ਿਸ਼ ਨਹੀਂ ਕੀਤੀ ਕਦੀ ਰਿਪੇਅਰ ਕਰਵਾਉਣ ਦੀ?
ਨਹੀਂ ਜੀ, ਦਿਹਾੜੀਦਾਰ ਬੰਦੇ ਆਪਾਂ ਕਿੱਥੋਂ ਕਰ ਸਕਦੇ?
ਨਹੀਂ ਕਰ ਸਕਦੇ।
ਹਾਂਜੀ।
ਦੱਸ ਦਿਓ ਕਦੋਂ ਛੱਤ ਡਿੱਗੀ, ਕੀ ਨਾਂ ਆਪਣਾ ਪਹਿਲੇ ਔਰ ਛੱਤ ਕਿੱਦਾਂ?
ਮੇਰਾ ਨਾਮ ਮਮਤਾ ਆ, ਇਸਲਾਮਾਬਾਦ ਮਹੱਲਾ ਆ ਤੇ ਮੇਰੀ ਕੱਲ ਬਾਰਿਸ਼ ਕਰਕੇ ਛੱਤ ਡਿੱਗ ਗਈ।
ਪਰਿਵਾਰ ਕੀ ਕਰਦਾ ਘਰ ਦੇ?
ਪਰਿਵਾਰ ਮੇਰਾ ਮਜ਼ਦੂਰੀ ਕਰਦੇ ਆ।
ਕੌਣ ਕੌਣ ਹੈ ਪਰਿਵਾਰ?
ਹਾਂਜੀ, ਫੈਮਿਲੀ ਹੈ ਮੇਰੀ। ਮੈਂ ਆ, ਮੇਰੇ ਬੱਚੇ ਆ, ਮੇਰਾ ਦੇਰ ਹੈ, ਦਰਾਣੀ ਹੈ, ਹਸਬੰਡ ਹੈ।
ਜੁਆਇੰਟ ਫੈਮਿਲੀ ਹੈ?
ਹਾਂਜੀ, ਜੁਆਇੰਟ ਫੈਮਿਲੀ।
ਤੇ ਜਿੱਦਾਂ ਕੱਚੀ ਛੱਤ ਹੀ, ਪਹਿਲੇ ਬਣਵਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਬਾਰਿਸ਼ਾਂ ਤੋਂ ਪਹਿਲੇ?
ਪਹਿਲਾਂ ਵੀ ਕੀਤੀ ਕੋਸ਼ਿਸ਼, ਪਰ ਅਸੀਂ ਨਹੀਂ ਕੀਤੀ ਕਿਉਂਕਿ ਇਹ ਬਾਰਿਸ਼ ਦਾ ਇੰਨਾ ਪਤਾ ਨਹੀਂ ਨਾ ਕਿ ਇੰਨੀ ਬਾਰਿਸ਼ ਆਣੀ ਹੈ। ਤੇ ਉਦਾਂ ਹੀ ਲਪਾਈ ਕਰਦੇ ਰਹਿੰਦੇ ਹੈਗੇ, ਪਰ ਇੰਨਾ ਨਹੀਂ ਨਾ ਪਤਾ ਕਿ
ਕਿੱਦਾਂ ਗੁਜ਼ਾਰਾ ਕਰ ਰਹੇ ਹੋ? ਇੱਕ ਕਮਰੇ ਦੀ ਛੱਤ ਡਿੱਗੀ, ਇੱਕ ਕਮਰੇ 'ਚ ਕਿੱਦਾਂ ਗੁਜ਼ਾਰਾ ਕਰ ਰਹੇ ਹੋ?
ਕਿਰਾਏ ਤੇ ਰਹਿੰਦੇ ਪਏ ਆ।
ਕਿਰਾਏ ਤੇ ਰਹਿੰਦੇ?
ਹਾਂਜੀ।
ਛੱਤਾਂ ਡਿੱਗੀਆਂ ਜਿਹੜੀਆਂ, ਸਾਰੀ ਵੇਰਵਾ ਦਿਓ ਪਹਿਲੇ ਵੀ ਕਿੰਨੀਆਂ ਛੱਤਾਂ ਡਿੱਗੀਆਂ।
ਦੇਖੋ, ਇਹ ਤਿੰਨ ਘਰ ਨੇ ਤੇ ਇਹਦੀਆਂ ਛੱਤਾਂ ਇੱਕ ਤੇ ਪਰਸੋਂ ਹੀ ਡਿੱਗੀ ਹੈ, ਦੋ ਜਿਹੜੀਆਂ ਕੱਲ੍ਹ ਡਿੱਗੀ ਹੈ। ਇਹ ਤੇ ਵਿਚਾਰੇ ਰੋਟੀ ਤੋਂ ਵੀ ਆਤਰ ਨੇ ਇਸ ਵੇਲੇ। ਇਹਨਾਂ ਨੂੰ ਕੋਈ ਸਰਕਾਰ ਦਾ ਬੰਦਾ, ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਕੋਈ ਉੱਗ ਸੁੱਗ ਇਹਨਾਂ ਦੀ ਨਹੀਂ ਕਿਸੇ ਨੇ ਲਈ, ਨਾ ਕੋਈ ਆਇਆ। ਇਹ ਮੁਹੱਲੇ ਵਾਲੇ ਨੇ ਵਿਚਾਰਿਆਂ ਰਲ ਮਿਲ ਕੇ ਇਹਨਾਂ ਨੂੰ ਇੱਥੋਂ ਸਮਾਨ ਕੱਢ ਕੇ ਆ ਬਾਹਰ ਰੱਖਿਆ, ਕੁਛ ਕਿਰਾਏ ਤੇ ਚਲ ਗਏ, ਉੱਥੇ ਦਿੱਤਾ ਇਹਨਾਂ ਆਪਣੇ ਘਰਾਂ 'ਚ ਲੋਕਾਂ ਨੇ ਇਹਨਾਂ ਨੂੰ ਠਹਿਰਾਇਆ ਦਾ। ਮੇਰੇ ਕੋਲ ਜਿੰਨਾ ਹੋਏਗਾ ਮੈਂ ਆਪਣੇ ਤੌਰ ਤੇ ਇਹਨਾਂ ਦਾ ਕਰਨਾ ਵਾ, ਕਿਉਂ ਮੇਰੀ ਤੇ ਜ਼ਿੰਮੇਵਾਰੀ ਹੈ।
ਛੱਤਾਂ ਡਿੱਗਣ ਨਾਲ ਕੋਈ ਸਮਾਨ ਦਾ ਨੁਕਸਾਨ ਵੀ ਹੋਇਆ?
ਬਹੁਤ ਜ਼ਿਆਦਾ। ਇਹਨਾਂ ਦਾ ਸਮਾਨ ਜਿਹੜਾ ਸਾਰਾ ਹੀ ਟੁੱਟ ਭੱਜ ਗਿਆ ਵਾ। ਮੇਰਾ ਖਿਆਲ ਆ ਵੀ ਤਵਾ ਬਚਿਆ ਹੋਣਾ ਲੋਹੇ ਦਾ, ਬਾਕੀ ਜਿਹੜਾ ਸਾਰਾ ਟੁੱਟ ਟੁੱਟ ਗਿਆ।
ਤੁਹਾਨੂੰ 3 ਸਾਲ ਹੋ ਗਏ ਐਮਸੀ ਬਣੇ, ਤੁਸੀਂ ਪਹਿਲੇ ਕੋਸ਼ਿਸ਼ ਕਿਉਂ ਨਹੀਂ ਕੀਤੀ ਗ੍ਰਾਂਟ ਦਵਾਉਣ ਦੀ ਇਹਨਾਂ ਨੂੰ?
ਦੇਖੋ, ਮੈਂ ਤੇ ਤੁਹਾਨੂੰ ਦੱਸਣ ਡਿਆ ਵੀ ਗ੍ਰਾਂਟ ਦਵਾਉਣ ਦੀ ਕੋਸ਼ਿਸ਼, ਮੈਂ ਤਾਂ ਸਾਰੀਆਂ ਗ੍ਰਾਂਟਾਂ ਦਵਾਈਆਂ, ਇਹਨਾਂ ਦੀ ਕੋਈ ਕਾਗਜ਼ਾਂ ਦੇ ਵਿੱਚ ਕੋਈ ਹੈਗਾ ਹਿਸਾਬ ਕਿਤਾਬ, ਉਹ ਨਹੀਂ ਠੀਕ। ਹੁਣ ਮੈਂ ਆਪ ਇਹਨਾਂ ਦੇ ਨਾਲ ਜਾ ਜਾ ਕੇ ਦਫ਼ਤਰਾਂ ਦੇ ਵਿੱਚ ਇਹਨਾਂ ਦੇ ਕਾਗਜ਼ ਤਿਆਰ ਕਰਵਾ ਕੇ ਤੇ ਗ੍ਰਾਂਟ ਇਹਨਾਂ ਦੀ ਅਪਲਾਈ ਕੀਤੀ।
ਉਸ ਤੋਂ ਪਹਿਲਾਂ ਕੀ ਉਪਰਾਲਾ ਕਰ ਰਹੇ ਹੋ ਇਹਨਾਂ ਨੂੰ?
ਉਸ ਤੋਂ ਵੇਖੋ, ਇਹਨਾਂ ਦਾ ਹੁਣ ਇਹਨਾਂ ਨੂੰ ਅੰਦਰ ਤਾਂ ਵਾੜਨਾ ਹੀ ਹੈ, ਛੱਤਾਂ ਇਹਨਾਂ ਦੀਆਂ ਮੈਂ ਬਦਲਣ ਲੱਗਾ। ਆ ਬਾਰਿਸ਼ ਹਟਣ ਦੀ ਦੇਰ ਆ, ਨਾਲ ਹੀ ਅਸੀਂ ਤਿਆਰ ਬੈਠੇ ਆ, ਸਮਾਨ ਲੈਣ ਦਾ ਸਾਰਾ ਹੀ।
ਆਪਣੇ ਤੌਰ ਤੇ?
ਆਪਣੇ ਤੌਰ ਤੇ ਅਸੀਂ।
ਕਿੰਨੇ ਘਰਾਂ ਦੀ ਕਰਵਾਓਗੇ?
ਤਿੰਨਾਂ ਦੀ।
ਮੈਂ ਡੀਸੀ ਸਾਹਿਬ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਮੁਹੱਲੇ 'ਚ ਆਪਣਾ ਪ੍ਰਸ਼ਾਸਨ ਦੇ ਬੰਦੇ ਭੇਜਣ, ਇਹਨਾਂ ਦਾ ਜਾਇਜ਼ਾ ਲੈਣ, ਜੋ ਇਹਨਾਂ ਦਾ ਮੁਆਵਜ਼ਾ ਬਣਦਾ ਦੇਣ। ਐਮਐਲਏ ਸਾਹਿਬ ਨੇ ਮੈਨੂੰ ਖਾਸ ਕਰਕੇ ਡਿਊਟੀ ਲਾਈ ਹੈ ਵੀ ਇਹਨਾਂ ਦਾ ਛੱਤਾਂ ਜ਼ਰੂਰ ਪਾ ਕੇ ਦੇਣੀ।
ਹੋਰ ਵੀ ਕੋਈ ਘਰ ਹੈ ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਤੇ ਗ੍ਰਾਂਟ ਨਹੀਂ ਮਿਲੀ ਹੋਏ?
ਨਹੀਂ ਨਹੀਂ, ਇਹੋ ਹੀ ਹੈ ਬਸ।
ਇਹੀ ਰਹਿ ਗਏ?
ਹਾਂ, ਇਹੋ ਹੀ ਰਹਿ ਗਏ ਤਿੰਨ ਘਰ, ਬਾਕੀ ਤਕਰੀਬਨ ਤਕਰੀਬਨ ਗ੍ਰਾਂਟਾਂ ਦੇਤੀਆਂ।